ਅੱਜ ਦੇ ਇਹ ਸ਼ੋਅ ਵਿੱਚ ਸਤਨਾਮ ਸਿੰਘ ਸ਼ਾਦ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇਸ ਸ਼ੋਅ ਦੇ ਦੌਰਾਨ ਪੰਜਾਬ ਵਿੱਚ ਆਏ ਹੋਏ ਹੜ੍ਹ ਜਿਹੜੇ ਆਏ ਆ, ਉਹਨਾਂ ਦੇ ਨਾਲ ਪਸ਼ੂ ਧਨ ਦਾ, ਆਮ ਲੋਕਾਂ ਦਾ ਕੀ ਕੀ ਨੁਕਸਾਨ ਹੋਇਆ ਆ, ਜਿੱਥੇ ਇਸ ਗੱਲ ਤੇ ਵਿਚਾਰ ਕਰਾਂਗੇ, ਉੱਥੇ ਇਸ ਗੱਲ ਦੇ ਉੱਤੇ ਵੀ ਵਿਚਾਰ ਕਰਾਂਗੇ ਕਿ ਕੇਂਦਰ ਸਰਕਾਰ ਜਾਂ ਰਾਜ ਸਰਕਾਰ ਵੱਲੋਂ ਪੀੜਤ ਜਿਹੜੇ ਪਰਿਵਾਰ ਆ, ਉਹਨਾਂ ਨੂੰ ਕੀ ਕੀ ਮੁਆਵਜ਼ਾ ਦੇ ਰਹੇ ਆ ਔਰ ਕੀ ਜਿੰਨਾ ਉਹ ਮੁਆਵਜ਼ਾ ਦੇ ਰਹੇ ਆ, ਕੀ ਓਨਾ ਉਹ ਕਾਫੀ ਹੋਵੇਗਾ, ਇਹਦੇ ਉੱਤੇ ਵੀ ਆਪਾਂ ਗੱਲਬਾਤ ਕਰਾਂਗੇ। ਔਰ ਦੂਸਰੀ ਗੱਲ ਜਿਹੜੀ ਆਪਾਂ ਕਰਾਂਗੇ ਕਿ ਪੰਜਾਬ ਦੇ ਅੰਦਰ ਪੰਜਾਬ ਅਸੈਂਬਲੀ ਦੇ ਬਹੁਤ ਸਾਰੇ ਸੈਸ਼ਨ ਬੁਲਾਏ ਗਏ। ਕੁਝ ਸਪੈਸ਼ਲ ਸੈਸ਼ਨ ਸੀ, ਕੁਝ ਰੈਗੂਲਰ ਜਿਹੜੇ ਸੈਸ਼ਨ ਸੀ ਉਹ ਬੁਲਾਏ ਗਏ। ਔਰ ਇਹ ਜਿਹੜੇ ਸਪੈਸ਼ਲ ਸੈਸ਼ਨ ਬੁਲਾਏ ਗਏ, ਉਹਨਾਂ ਵਿੱਚ ਕੋਈ ਸਪੈਸ਼ਲ ਸਬਜੈਕਟ ਨੂੰ ਲੈ ਕੇ ਜਾਂ ਟੌਪਿਕ ਨੂੰ ਲੈ ਕੇ ਉਹ ਵਿਧਾਨ ਸਭਾ ਦੇ ਅੰਦਰ ਡਿਸਕਸ ਕੀਤੇ ਗਏ ਔਰ ਉਹਦੇ ਉੱਤੇ ਫਾਈਨਲ ਐਕਸ਼ਨ ਕੀ ਲਿਆ ਗਿਆ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਲੇਕਿਨ ਸਭ ਤੋਂ ਪਹਿਲਾਂ ਆਪਾਂ ਚੱਲਦੇ ਹਾਂ ਕਿ ਪੰਜਾਬ ਵਿੱਚ ਜਿਹੜੇ ਹੜ੍ਹ ਆਏ ਆ, ਉਹਨਾਂ ਦੇ ਨਾਲ ਕਿੰਨੇ ਕੁ ਲੋਕ ਜਿਹੜੇ ਆ ਉਹ ਪ੍ਰਭਾਵਿਤ ਹੋਏ ਆ। ਇੱਕ ਜਾਣਕਾਰੀ ਮੁਤਾਬਕ 1900 ਪਿੰਡ ਜਿਹੜੇ ਆ ਉਹ ਇਹਨਾਂ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋਏ ਆ ਔਰ ਇਹਦੇ ਵਿੱਚ 51 ਜਿਹੜੇ ਪਰਿਵਾਰਾਂ ਦੇ ਮੈਂਬਰ ਸੀ ਉਹ ਮਾਰੇ ਗਏ ਆ। ਔਰ ਇਹ ਜਿਹੜਾ ਨੁਕਸਾਨ ਹੈ, ਟੋਟਲ 4 ਲੱਖ ਏਕੜ ਜ਼ਮੀਨ ਦੇ ਵਿੱਚ ਬੀਜੀ ਗਈ ਜਿਹੜੀ ਫਸਲ ਆ, ਉਹਦਾ ਨੁਕਸਾਨ ਹੋਇਆ ਆ। ਦੂਸਰੇ ਸ਼ਬਦਾਂ ਵਿੱਚ ਜੇ ਮੈਂ ਇਹ ਕਹਾਂ ਕਿ 1600 ਸਕੁਏਅਰ ਕਿਲੋਮੀਟਰ ਦਾ ਜਿਹੜਾ ਰਕਬਾ ਆ, ਉਹਦਾ ਨੁਕਸਾਨ ਹੋਇਆ ਆ ਔਰ 3,84,000 ਲੋਕ ਇਹਦੇ ਨਾਲ, ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋਏ ਆ। ਔਰ ਅਜੇ ਤੱਕ ਮੁਆਵਜ਼ਾ ਦੇਣ ਦਾ ਨਾਂ ਨਾ ਤਾਂ ਕੇਂਦਰੀ ਸਰਕਾਰ ਵੱਲੋਂ ਲਿਆ ਜਾ ਰਿਹਾ ਆ, ਨਾ ਜਿਹੜਾ ਪੰਜਾਬ ਸਰਕਾਰ ਇਹਦੇ ਬਾਰੇ ਅਜੇ ਕੁਝ ਕਰਦੀ ਦਿਖਾਈ ਦੇ ਰਹੀ ਆ। ਔਰ ਲੋਕਾਂ ਵਿੱਚ ਇਸ ਗੱਲ ਦਾ ਵੀ ਤੌਖਲਾ ਆ ਕਿ ਜਦ 2023 ਦੇ ਵਿੱਚ ਆਏ ਹੋਏ ਫਲੱਡਾਂ ਦੇ ਬਾਰੇ ਅਜੇ ਤੱਕ ਮੁਆਵਜ਼ਾ ਨਹੀਂ ਦਿੱਤਾ ਗਿਆ, ਤਾਂ 2025 ਵਿੱਚ ਜਿਹੜੇ ਹੜ੍ਹ ਆਏ ਆ, ਉਹਨਾਂ ਦੇ ਪੀੜਤਾਂ ਨੂੰ ਕਿੱਥੋਂ ਇਹ ਮੁਆਵਜ਼ਾ ਮਿਲ ਸਕੇਗਾ? ਇਹੋ ਜਿਹੀਆਂ ਗੱਲਾਂ ਆਮ ਲੋਕਾਂ ਵਿੱਚ, ਖਾਸ ਤੌਰ ਤੇ ਪੀੜਤ ਪਰਿਵਾਰਾਂ ਵਿੱਚ ਅੱਜ ਕੱਲ੍ਹ ਚਰਚਾ ਦਾ ਵਿਸ਼ਾ ਜਿਹੜੀਆਂ ਉਹ ਬਣੀਆਂ ਹੋਈਆਂ। ਹੁਣ ਆਪਾਂ ਇਹ ਦੇਖੀਏ ਕਿ ਜਿਹੜਾ ਸੈਸ਼ਨ ਇਸ ਵੇਲੇ ਚੱਲ ਰਿਹਾ ਆ ਪੰਜਾਬ ਅਸੈਂਬਲੀ ਦਾ, ਇਹਨੂੰ ਇੱਕ ਸਪੈਸ਼ਲ ਸੈਸ਼ਨ ਦੇ ਤੌਰ ਦੇ ਉੱਤੇ ਸੱਦਿਆ ਗਿਆ ਆ, ਲੇਕਿਨ ਇਹਦੇ ਵਿੱਚ ਜਿਹੜੇ ਮੁੱਦੇ ਵਿਚਾਰੇ ਗਏ ਆ, ਉਹਨਾਂ ਦੇ ਬਾਰੇ ਕੀ ਅਸੀਂ ਇਹ ਆਸ ਕਰੀਏ ਕਿ ਉਹ ਮੁੱਦੇ, ਜਿਹੜੀਆਂ ਗੱਲਾਂ ਇੱਥੇ ਵਿਚਾਰੀਆਂ ਗਈਆਂ ਜਾਂ ਉਹਨਾਂ ਦੇ ਬਾਰੇ ਕੁਝ ਫੈਸਲੇ ਵੀ ਹੋਏ, ਕੀ ਉਹ ਸਾਰੀਆਂ ਵਕਤ ਆਉਣ ਤੇ ਪੂਰੀਆਂ ਹੋ ਜਾਣਗੀਆਂ? ਸਾਡੀ ਜੇਕਰ ਅਸੀਂ ਪਿਛਲਾ ਤਜਰਬਾ ਦੇਖਣਾ ਹੋਵੇ ਤਾਂ ਸਾਡੇ ਵੱਲੋਂ ਇਹ ਪ੍ਰਾਪਤੀ ਜਿਹੜੇ ਸੈਸ਼ਨ ਸੱਦਣ ਦੀ ਆ, ਉਹ ਇੱਕ ਜ਼ੀਰੋ ਦੇ ਬਰਾਬਰ ਹੋਵੇਗੀ, ਜਿਸ ਤਰ੍ਹਾਂ ਪਹਿਲਾਂ ਵੀ ਹੁੰਦਾ ਆਇਆ। ਔਰ ਇਹਦੇ ਵਿੱਚ ਆਪਾਂ ਤੁਹਾਡੇ ਨਾਲ ਸਾਰੇ ਸੈਸ਼ਨਾਂ ਬਾਰੇ ਗੱਲਬਾਤ ਕਰਨੀ ਵੀ ਜ਼ਰੂਰੀ ਸਮਝਦੇ ਹਾਂ ਕਿ 2022 ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਸੱਤਾ ਵਿੱਚ ਆਈ ਤਾਂ ਇਹਨਾਂ ਨੇ 16ਵੀਂ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਉਹ ਬੁਲਾਇਆ ਔਰ ਇਹਦੇ ਵਿੱਚ ਬਜਟ ਸੰਬੰਧੀ ਵੀ ਵਿਚਾਰ ਵਟਾਂਦਰੇ ਹੋਏ, ਪਾਣੀਆਂ ਦੇ ਝਗੜਿਆਂ ਸੰਬੰਧੀ ਵੀ ਗੱਲਬਾਤ ਹੋਈ ਔਰ ਕੁਦਰਤੀ ਆਫਤਾਂ ਨਾਲ ਨਜਿੱਠਣ ਬਾਰੇ ਵੀ ਵਿਚਾਰ ਵਟਾਂਦਰਾ ਜਿਹੜਾ ਇਹ ਸੈਸ਼ਨ ਦੇ ਦੌਰਾਨ ਕੀਤਾ ਗਿਆ। ਔਰ ਉਸ ਤੋਂ ਬਾਅਦ 2 ਮਾਰਚ ਅਪ੍ਰੈਲ ਦੇ 2022 ਦੇ ਵਿੱਚ ਮੈਂਬਰਾਂ ਨੇ, ਜਿਹੜੇ ਚੁਣੇ ਗਏ ਮੈਂਬਰ ਸੀ, ਉਹ ਸੈਸ਼ਨ ਦੇ ਵਿੱਚ ਉਹਨਾਂ ਨੇ ਆਪਣੀ ਸਹੁੰ ਵੀ ਚੱਕੀ ਔਰ ਪੰਜਾਬ ਵਿਧਾਨ ਸਭਾ ਦੇ ਸਪੀਕਰ ਦੀ ਚੋਣ ਵੀ ਹੋਈ ਤੇ ਰਾਜਪਾਲ ਸਾਹਿਬ ਦਾ ਭਾਸ਼ਣ ਵੀ ਉਸ ਸੈਸ਼ਨ ਦੇ ਵਿੱਚ ਹੋਇਆ। ਹੁਣ ਜੇ ਆਪਾਂ ਅੱਗੇ ਵਧਦੇ ਹਾਂ ਕਿ ਜੂਨ 2022 ਦੇ ਵਿੱਚ ਅਗਲਾ ਸੈਸ਼ਨ ਜਿਹੜਾ ਪੰਜਾਬ ਵਿਧਾਨ ਸਭਾ ਦਾ ਬੁਲਾਇਆ ਗਿਆ, ਜਿਹਦੇ ਵਿੱਚ ਬਜਟ, ਸਿਹਤ, ਖੇਤੀਬਾੜੀ, ਮੁਫਤ ਬਿਜਲੀ ਦੇਣ ਬਾਰੇ ਜਿਹੜਾ ਵਿਚਾਰ ਵਟਾਂਦਰਾ ਹੋਇਆ। ਹੁਣ ਇਸ ਤੋਂ ਅੱਗੇ ਆਪਾਂ ਚੱਲਦੇ ਹਾਂ, ਸਤੰਬਰ 2022 ਦੇ ਵਿੱਚ ਉਸੇ ਸਾਲ ਹੀ ਉਹ ਸੈਸ਼ਨ ਜਿਹੜਾ ਬੁਲਾਇਆ ਗਿਆ ਪੰਜਾਬ ਸਰਕਾਰ ਵੱਲੋਂ ਔਰ ਜਿਹਦੇ ਵਿੱਚ ਬਿਜਲੀ ਦੀ ਸਬਸਿਡੀ, ਕਿਸਾਨੀ ਕਰਜ਼ੇ ਨੂੰ ਮਾਫ ਕਰਨਾ ਤੇ ਰੁਜ਼ਗਾਰ ਦੇ ਸਾਧਨ ਪੈਦਾ ਕਰਨੇ ਵਰਗੇ ਮਸਲੇ ਜਿਹੜੇ ਆ ਉਹ ਵਿਚਾਰੇ ਗਏ। ਰੁਜ਼ਗਾਰ ਦੇ ਸਾਧਨ ਤਾਂ ਕੀ ਵਿਚਾਰਨੇ ਸੀ ਜਾਂ ਕੀ ਉਹਨਾਂ ਤੇ ਉਹਨਾਂ ਨੂੰ ਅਮਲੀ ਰੂਪ ਦੇਣਾ ਸੀ, ਲੇਕਿਨ ਪੰਜਾਬ ਸਰਕਾਰ ਨੇ ਇਸ ਦੇ ਉਲਟ ਹੀ ਆਪਣੀ ਗੰਗਾ ਜਿਹੜੀ ਆ ਉਹ ਵਹਾ ਦਿੱਤੀ, ਜਿਹਦੇ ਅਨੁਸਾਰ ਪੰਜਾਬ ਵਿੱਚ ਜਿੰਨੀਆਂ ਵੀ ਅਸਾਮੀਆਂ ਸਰਕਾਰੀ, ਗੈਰ ਸਰਕਾਰੀ ਡਿਪਾਰਟਮੈਂਟਸ ਦੇ ਵਿੱਚ ਨਿਕਲਦੀਆਂ ਰਹੀਆਂ ਔਰ ਉਹਨਾਂ ਵਿੱਚ ਉੱਪਰ ਕਾਫੀ ਗਿਣਤੀ ਦੇ ਵਿੱਚ ਬਾਹਰਲੇ ਸੂਬਿਆਂ ਤੋਂ ਆਉਣ ਵਾਲੇ ਮੁੰਡੇ ਕੁੜੀਆਂ ਨੂੰ ਨਿਯੁਕਤ ਕੀਤਾ ਗਿਆ, ਜਦ ਕਿ ਸਾਡੇ ਪੰਜਾਬ ਦੇ ਬੇਰੁਜ਼ਗਾਰ ਮੁੰਡੇ ਕੁੜੀਆਂ ਉਸੇ ਤਰ੍ਹਾਂ ਹੀ ਨੌਕਰੀ ਦੀ ਭਾਲ ਵਿੱਚ ਇੱਧਰ ਉੱਧਰ ਜਿਹੜਾ ਉਹ ਭਟਕਦੇ ਰਹੇ ਆ। ਹੁਣ ਨਵੰਬਰ 2023 ਦੇ ਵਿੱਚ ਪੰਜਵਾਂ ਜਿਹੜਾ ਸੈਸ਼ਨ ਹੈ ਵਿਧਾਨ ਸਭਾ ਦਾ, ਉਹ ਬੁਲਾਇਆ ਗਿਆ। ਹੁਣ ਇਹ ਸੈਸ਼ਨ ਦੇ ਵਿੱਚ ਜਿਹੜੇ ਆਪਾਂ ਨਸ਼ਾ ਵਿਰੋਧੀ ਮੁਹਿੰਮ ਆ ਜਾਂ ਨਸ਼ਿਆਂ ਨੂੰ ਖਤਮ ਕਰਨ ਸੰਬੰਧੀ ਕੋਈ ਪਾਲਿਸੀ ਆ, ਉਹਦੇ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ ਔਰ ਉਹਦੇ ਵਿੱਚ ਜਿਹੜੀ ਰਾਜ ਦੇ ਵਿੱਤੀ ਘਾਟੇ, ਕਿਉਂਕਿ ਪੰਜਾਬ ਸਰਕਾਰ ਦਾ ਜਿਹੜਾ ਬਜਟ ਹੈ ਉਹ ਹਮੇਸ਼ਾ ਹੀ ਸ਼ੁਰੂ ਤੋਂ ਲੈ ਕੇ ਅੱਜ ਤੱਕ ਘਾਟੇ ਵਿੱਚ ਹੀ ਰਿਹਾ ਆ। ਬੇਸ਼ੱਕ ਪਿਛਲੀਆਂ ਸਰਕਾਰਾਂ ਨੇ ਬਹੁਤ ਘਾਟਾ ਜਿਹੜਾ ਆ ਉਹ ਇਸ ਸਰਕਾਰ ਲਈ ਖਜ਼ਾਨੇ ਵਿੱਚ ਛੱਡ ਦਿੱਤਾ ਸੀ ਔਰ ਉਹ ਜਿਹੜਾ ਕਰਜ਼ਾ ਆ ਜਾਂ ਘਾਟਾ ਕਹਿ ਲਓ, ਉਹ ਅਜੇ ਜਿਉਂ ਦੀ ਤਿਉਂ ਪਿਆ ਵੀ ਆ ਔਰ ਅਗਾਸ ਵੇਲ ਵਾਂਗੂ ਹੋਰ ਦਿਨੋਂ ਦਿਨ ਵੱਧਦਾ ਜਾ ਰਿਹਾ ਆ। ਹੁਣ ਇਹ ਇਸੇ ਸੈਸ਼ਨ ਦੇ ਵਿੱਚ ਪੰਜਾਬ ਸਰਕਾਰ ਨੇ ਜਿਹੜੇ ਸਰਹੱਦੀ ਇਲਾਕੇ ਆ ਉਹਦੀ ਸੁਰੱਖਿਆ ਦੀ ਮੰਗ ਕੀਤੀ ਸੀ ਔਰ ਇਹ ਜਦੋਂ ਸੁਰੱਖਿਆ ਦੀ ਮੰਗ ਕੀਤੀ ਸੀ, ਮੈਂ ਇੱਥੇ ਸ਼ਾਇਦ ਗਲਤ ਨਾ ਹੋਵਾਂ ਕਿ ਜਿਸ ਵਕਤ ਪੰਜਾਬ ਅਸੈਂਬਲੀ ਦੇ ਵਿੱਚ ਇਹ ਸੁਰੱਖਿਆ ਦੀ ਮੰਗ ਕਰਨ ਵਾਲਾ ਮਤਾ ਪਾਸ ਕੀਤਾ ਗਿਆ ਤੇ ਉਸ ਤੋਂ ਬਾਅਦ ਹੀ ਸ਼ਾਇਦ ਕੇਂਦਰ ਸਰਕਾਰ ਨੇ ਬਾਰਡਰ ਦੇ 150 ਕਿਲੋਮੀਟਰ ਦੇ ਇਲਾਕੇ ਵਿੱਚ ਬਾਰਡਰ ਸਿਕਿਉਰਿਟੀ ਫੋਰਸ ਨੂੰ ਤਾਇਨਾਤ ਕਰ ਦਿੱਤਾ ਗਿਆ। ਅਗਰ ਹੁਣ ਅਸੀਂ ਸਮਝਦੇ ਹਾਂ ਕਿ ਵੀ ਭਾਈ 150 ਕਿਲੋਮੀਟਰ ਦਾ ਰਕਬਾ ਕੇਂਦਰ ਸਰਕਾਰ ਨੇ ਕਿਉਂ ਆਪਣੇ ਅਧੀਨ ਲੈ ਲਿਆ, ਉਹ ਜਦ ਅਸੀਂ ਆਪ ਹੀ ਮੰਗ ਕਰ ਚੁੱਕੇ ਹਾਂ ਤੇ ਫਿਰ ਕੇਂਦਰ ਸਰਕਾਰ ਨੇ ਵੀ ਤੁਹਾਡੀ ਇਸ ਮੰਗ ਸੰਬੰਧੀ ਕੋਈ ਨਾ ਕੋਈ ਫੈਸਲਾ ਜਿਹੜਾ ਲੈਣਾ ਸੀ। ਬੇਸ਼ੱਕ ਇਹ ਫੈਸਲਾ ਪੰਜਾਬ ਸਰਕਾਰ, ਪੰਜਾਬ ਦੇ ਲੋਕਾਂ ਨੂੰ ਸੂਟ ਨਹੀਂ ਬੈਠਦਾ, ਪਰ ਕਿਉਂਕਿ ਅਸੀਂ ਇਹ ਮੰਗ ਕਰ ਚੁੱਕੇ ਸੀ ਵਿਧਾਨ ਸਭਾ ਸੈਸ਼ਨ ਦੇ ਦੌਰਾਨ, ਇਸ ਲਈ ਉਸ ਪੰਜਾਬ ਸਰਕਾਰ ਨੂੰ ਕੇਂਦਰ ਸਰਕਾਰ ਦਾ ਇਹ ਫੈਸਲਾ ਜਿਹੜਾ ਉਹ ਮਨਜ਼ੂਰ ਕਰਨਾ ਹੀ ਪਿਆ। ਹੁਣ ਅੱਗੇ ਜਾ ਕੇ ਜੇ ਆਪਾਂ ਚੱਲੀਏ ਤੇ 2 ਮਾਰਚ 2025 ਦੇ ਵਿੱਚ ਜਿਹੜਾ ਸੈਸ਼ਨ ਬੁਲਾਇਆ ਗਿਆ, ਉਹਦੇ ਵਿੱਚ ਸਰਕਾਰੀ ਜਿਹੜੀਆਂ ਸੰਸਥਾਵਾਂ ਆ, ਉਹਨਾਂ ਵਿੱਚ ਪੰਜਾਬ ਦੀ ਖੁਦ ਮੁਖਤਿਆਰੀ ਦੀ ਮੰਗ ਦੇ ਮਤੇ ਵੀ ਪਾਸ ਕੀਤੇ ਗਏ ਔਰ ਅਜੇ ਤੱਕ ਉਹ ਮਤੇ ਜਿਹੜੇ ਆ ਖੁਦ ਮੁਖਤਿਆਰੀ ਵਾਲੇ ਸੰਸਥਾਵਾਂ ਦੇ ਵਿੱਚ, ਉਹ ਮਤੇ ਲਾਗੂ ਨਹੀਂ ਹੋਏ। ਲੇਕਿਨ ਇਸੇ ਸੈਸ਼ਨ ਦੇ ਵਿੱਚ GST ਜਿਹੜੀ ਆ, ਉਹਦੇ ਮੁਆਵਜ਼ੇ ਨੂੰ 2026 ਤੋਂ ਬਾਅਦ ਵਧਾਉਣ ਦੀ ਮੰਗ ਵੀ ਇਸੇ ਸੈਸ਼ਨ ਦੇ ਦੌਰਾਨ ਕੀਤੀ ਗਈ। ਇਹ ਜਿਹੜੀਆਂ ਗੱਲਾਂ ਪਾਸ ਹੋਈਆਂ ਜਾਂ ਵਿਚਾਰ ਵਟਾਂਦਰੇ ਹੋਏ, ਉਹ ਅਜੇ ਜਿਉਂ ਦੀਆਂ ਤਿਉਂ ਉਹ ਗੱਲਾਂ ਲਮਕ ਰਹੀਆਂ ਆ। ਉਹਨਾਂ ਦੇ ਉੱਪਰ ਕਿਸੇ ਨਤੀਜੇ ਉੱਪਰ ਅਜੇ ਤੱਕ ਵੀ ਪਹੁੰਚਿਆ ਨਹੀਂ ਜਾ ਸਕਿਆ। ਲੇਕਿਨ ਉਸ ਤੋਂ ਆਪਾਂ ਜੇ ਅੱਗੇ ਚੱਲਦੇ ਹਾਂ ਕਿ ਮਈ 2025 ਦੇ ਵਿੱਚ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਹਰਿਆਣੇ ਨੂੰ ਹੋਰ ਵਾਧੂ ਪਾਣੀ ਦੇਣ ਸੰਬੰਧੀ ਵੀ ਵਿਚਾਰ ਵਟਾਂਦਰਾ ਹੋਇਆ ਔਰ ਇਹ ਮਾਮਲਾ ਬਾਅਦ ਦੇ ਵਿੱਚ ਅਦਾਲਤ ਵਿੱਚ ਚਲੇ ਗਿਆ। ਉੱਥੇ ਦਾ ਸਟੇਟਸ ਕੀ ਆ ਜਾਂ ਕੀ ਨਹੀਂ ਹੈ, ਉਹ ਪੰਜਾਬ ਸਰਕਾਰ ਚੰਗੀ ਤਰ੍ਹਾਂ ਆਪ ਵੀ ਜਾਣਦੀ ਹੋਵੇਗੀ। ਹੁਣ ਜਿਹੜਾ ਇਹ ਸੈਸ਼ਨ ਚੱਲ ਰਿਹਾ ਆ, ਇਹ 26 ਸਤੰਬਰ ਤੋਂ ਲੈ ਕੇ 29 ਸਤੰਬਰ 2025 ਤੱਕ ਇਹ ਸੈਸ਼ਨ ਜਿਹੜਾ ਚੱਲੇਗਾ। ਔਰ ਇਹ ਸੈਸ਼ਨ ਦੌਰਾਨ ਜਿੱਥੇ ਪੰਜਾਬ ਸਰਕਾਰ ਦੇ ਬਜਟ ਸੰਬੰਧੀ ਗੱਲਾਂ ਬਾਤਾਂ ਹੋਣਗੀਆਂ ਜਾਂ ਹੋ ਚੁੱਕੀਆਂ ਆ, ਉਹਦੇ ਰਾਹੀਂ ਕੇਂਦਰ ਸਰਕਾਰ ਨੂੰ ਵੀ ਬੇਨਤੀ ਕੀਤੀ ਗਈ ਆ ਕਿ ਉਹ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਵਾਧੂ ਫੰਡਾਂ ਦਾ ਪ੍ਰਬੰਧ ਕਰਕੇ ਪੰਜਾਬ ਸਰਕਾਰ ਨੂੰ ਦੇਵੇ, ਤਾਂ ਕਿ ਸਮੇਂ ਸਿਰ ਪੀੜਤ ਪਰਿਵਾਰਾਂ ਨੂੰ ਉਹ ਮੁਆਵਜ਼ੇ ਦੀ ਰਕਮ ਜਿਹੜੀ ਆ, ਉਹ ਅਦਾ ਕੀਤੀ ਜਾਵੇ। ਹੁਣ ਇਸੇ ਸੈਸ਼ਨ ਦੇ ਦੌਰਾਨ ਭਾਖੜਾ ਬਿਆਸ ਮੈਨੇਜਮੈਂਟ ਦਾ ਜਿਹੜਾ ਬੋਰਡ ਦਾ ਜਿਹੜਾ ਪਾਣੀ ਸੀ, ਉਹ ਹਰਿਆਣੇ ਨੂੰ ਦੇਣ ਸੰਬੰਧੀ ਵੀ ਵਿਚਾਰ ਹੋਇਆ, ਲੇਕਿਨ ਪੰਜਾਬ ਸਰਕਾਰ ਨੇ ਉਹਦੇ ਵਿੱਚ ਆਪਣਾ ਇਨਕਾਰ ਕਰ ਦਿੱਤਾ। ਔਰ ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਆ, ਇਹ ਮਾਮਲਾ ਅਦਾਲਤ ਵਿੱਚ ਆ। ਹੁਣ ਜਿਹੜਾ ਇਸ ਵੇਲੇ ਸੈਸ਼ਨ ਚੱਲ ਰਿਹਾ ਆ, ਉਹਦੇ ਅਨੁਸਾਰ 20,000 ਕਰੋੜ ਰੁਪਏ ਦੀ ਹੋਰ ਸਹਾਇਤਾ ਦੀ ਮੰਗ ਜਿਹੜੀ ਆ, ਉਹ ਕੇਂਦਰ ਸਰਕਾਰ ਵੱਲੋਂ ਕੀਤੀ ਗਈ ਆ। ਹੁਣ ਇਹ ਫੰਡ ਮਿਲਦਾ ਜਾਂ ਨਹੀਂ ਮਿਲਦਾ, ਇਸ ਗੱਲ ਦਾ ਫੈਸਲਾ ਤਾਂ ਆਉਣ ਵਾਲੇ ਸਮੇਂ ਵਿੱਚ ਹੋਏਗਾ। ਲੇਕਿਨ ਇੱਕ ਗੱਲ ਜਿਹੜੀ ਅਜੀਬ ਦਿਸੀ ਆ ਇਹਦੇ ਵਿੱਚ ਕਿ ਜਿਸ ਵਕਤ ਭਾਰਤ ਦੇ ਪ੍ਰਧਾਨ ਮੰਤਰੀ ਹੜ੍ਹ ਪੀੜਤ ਇਲਾਕੇ ਦਾ ਦੌਰਾ ਕਰਨ ਆਏ ਸਨ, ਤਾਂ ਉਦੋਂ ਉਹਨਾਂ ਨੇ 1600 ਕਰੋੜ ਰੁਪਏ ਦੀ ਸਹਾਇਤਾ ਜਿਹੜੀ ਆ, ਉਹ ਹੜ੍ਹ ਪੀੜਤਾਂ ਲਈ ਜਾਰੀ ਕੀਤੀ ਸੀ।
ਉਹ ਅਜੇ ਜਾਰੀ, ਮੇਰੇ ਮੂੰਹ ਚੋਂ ਨਿਕਲ ਗਿਆ, ਜਾਰੀ ਨਹੀਂ ਸੀ ਕੀਤੀ, ਉਹ ਐਲਾਨ ਕੀਤਾ ਸੀ, ਲੇਕਿਨ ਅਜੇ ਤੱਕ ਇਹ ਰਕਮ ਨਹੀਂ ਪਹੁੰਚ ਸਕੀ। ਲੇਕਿਨ ਰਕਮ ਨਾ ਪਹੁੰਚਣ ਦੇ ਪਿੱਛੇ ਵੀ ਇੱਕ ਬਹੁਤ ਵੱਡਾ ਕਾਰਨ ਹੈ ਕਿ ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਦੇ ਉੱਪਰ ਭਰੋਸਾ ਨਾ ਕਰਦੇ ਹੋਏ ਇਹ 1600 ਕਰੋੜ ਰੁਪਏ ਦੀ ਜਿਹੜੀ ਰਕਮ ਆ, ਉਹ ਸਿੱਧੇ ਤੌਰ ਦੇ ਉੱਤੇ ਹੜ੍ਹ ਪੀੜਤਾਂ ਨੂੰ ਦੇਣ ਦਾ ਜਿਹੜਾ ਪ੍ਰੋਗਰਾਮ ਆ, ਉਹ ਉਲੀਕਿਆ ਗਿਆ ਆ, ਔਰ ਤਾਂ ਕਿ ਉਹ ਪੰਜਾਬ ਸਰਕਾਰ ਨੂੰ ਜਿਹੜੀ ਇਹ ਸਹਾਇਤਾ ਆ, ਉਹਦੀ ਅਦਾਇਗੀ ਨਹੀਂ ਹੋਵੇਗੀ। ਹੁਣ ਕੇਂਦਰ ਸਰਕਾਰ ਵੱਲੋਂ ਸਿੱਧੇ ਤੌਰ ਦੇ ਉੱਤੇ ਇਹ ਰਕਮ ਜਾਂ ਮੁਆਵਜ਼ੇ ਦੀ ਰਾਸ਼ੀ ਜਿਹੜੀ ਆ, ਸਿੱਧੇ ਪੀੜਤ ਪਰਿਵਾਰਾਂ ਤੱਕ ਪਹੁੰਚਾਈ ਜਾਵੇਗੀ। ਲੇਕਿਨ ਇੱਥੇ ਗੱਲ ਬੜੀ ਵਿਚਾਰ ਕਰਨ ਵਾਲੀ ਆ ਕਿ ਅਜੇ ਤੱਕ ਤਾਂ ਸਰਵੇ ਜਿਹੜਾ ਮੁਕੰਮਲ ਨਹੀਂ ਹੋ ਸਕਿਆ, ਫਿਰ ਕੇਂਦਰ ਸਰਕਾਰ ਉਹਦੇ ਪੈਸੇ ਦੀ ਤਕਸੀਮ ਕਿਸ ਤਰ੍ਹਾਂ ਸਿੱਧੇ ਤੌਰ ਤੇ ਉੱਤੇ ਕਰ ਪਾਏਗੀ ਜਾਂ ਕਿੱਦਾਂ ਨਹੀਂ ਕਰ ਪਾਏਗੀ? ਇਹਦੇ ਨਾਲ ਜਿਹੜੀ ਹੜ੍ਹ ਪੀੜਤਾਂ ਨੂੰ ਮਿਲਣ ਵਾਲੀ ਸਹਾਇਤਾ ਆ, ਉਹਦੇ ਕੰਮਕਾਰ ਦੇ ਵਿੱਚ ਹੋਰ ਬਹੁਤ ਸਾਰੀ ਦੇਰੀ ਹੋਵੇਗੀ, ਔਰ ਜਿਸ ਕਾਰਨ ਪੀੜਤ ਪਰਿਵਾਰਾਂ ਨੂੰ ਕੋਈ ਆਸਰਾ ਜਾਂ ਫਾਈਨੈਂਸ਼ੀਅਲ ਸਹਾਇਤਾ ਨਹੀਂ ਮਿਲ ਸਕੇਗੀ। ਹੁਣ ਦੇਖਣਾ ਇਹ ਆ ਕਿ ਨੌ ਜਿਹੜੇ ਇਹ ਸੈਸ਼ਨ ਆ, ਇਹਦੇ ਵਿੱਚ ਪੰਜਾਬ ਦੇ ਇਹਦੇ ਦੌਰਾਨ ਕਈ ਸਪੈਸ਼ਲ ਸੈਸ਼ਨ ਵੀ ਪੰਜਾਬ ਸਰਕਾਰ ਵੱਲੋਂ ਬੁਲਾਏ ਗਏ, ਜਿਨ੍ਹਾਂ ਦੇ ਵਿੱਚ ਚੰਡੀਗੜ੍ਹ ਦਾ ਮੁੱਦਾ ਕਿ ਚੰਡੀਗੜ੍ਹ ਪੰਜਾਬ ਨੂੰ ਦਿੱਤਾ ਜਾਵੇ, ਪਾਣੀਆਂ ਦਾ ਮੁੱਦਾ ਉਠਾਇਆ ਗਿਆ ਔਰ ਕਿਸਾਨਾਂ ਦੇ ਕਰਜ਼ੇ ਮਾਫ਼ ਕਰਨ ਦੀ ਗੱਲ ਕਹੀ ਗਈ ਔਰ GST ਦਾ ਜਿਹੜਾ ਮੁਆਵਜ਼ਾ ਆ, ਉਹ ਪਹਿਲਾਂ ਨਾਲੋਂ ਜ਼ਿਆਦਾ ਵਧਾਉਣ ਦੀ ਵੀ ਗੱਲ ਕੀਤੀ ਗਈ। ਪਰ ਇਹ ਗੱਲਾਂ ਸਾਰੀਆਂ ਦੀਆਂ ਸਾਰੀਆਂ ਕੇਂਦਰ ਸਰਕਾਰ ਵੱਲੋਂ ਅਣਦੇਖੀਆਂ ਕੀਤੀਆਂ ਗਈਆਂ। ਹੁਣ ਪੁੱਛਣਾ ਇਹ ਬਣਦਾ ਆ ਕਿ ਜੇਕਰ ਵਿਧਾਨ ਸਭਾ ਦੇ ਵਿੱਚ ਪਾਸ ਕੀਤੇ ਗਏ ਮਤਿਆਂ ਨੂੰ ਕੇਂਦਰ ਸਰਕਾਰ ਵੱਲੋਂ ਕੋਈ ਪ੍ਰਵਾਨਗੀ ਮਿਲਣੀ ਹੀ ਨਹੀਂ ਹੈ, ਤਾਂ ਫਿਰ ਵਿਧਾਨ ਸਭਾ ਦੇ ਸੈਸ਼ਨ ਸੱਦਣ ਦਾ ਕੀ ਮਤਲਬ ਰਹਿ ਜਾਂਦਾ ਹੈ? ਕਿਉਂਕਿ ਇੱਕ ਦਿਨ ਦਾ ਵਿਧਾਨ ਸਭਾ ਦਾ ਸੈਸ਼ਨ ਬੁਲਾਉਣ ਦੇ ਲਈ 1 ਕਰੋੜ ਰੁਪਏ ਦਾ ਖਰਚਾ ਜਿਹੜਾ ਉਹ ਹੁੰਦਾ ਹੈ। ਜੇਕਰ 4 ਦਿਨ ਦਾ ਸੈਸ਼ਨ ਚੱਲੇ ਤਾਂ ਇਹਦਾ ਮਤਲਬ ਇਹ ਆ ਕਿ ਵਿਧਾਨ ਸਭਾ ਦੀ ਕਾਰਵਾਈ ਦੇ ਉੱਪਰ 4 ਕਰੋੜ ਰੁਪਏ ਦਾ ਖਰਚਾ ਜਿਹੜਾ ਉਹ ਹੋਵੇਗਾ। ਇਸ ਖਰਚੇ ਨੂੰ ਕਿਸੇ ਹੋਰ ਜਗ੍ਹਾ ਤੇ ਵੀ ਲਾਇਆ ਜਾ ਸਕਦਾ ਹੈ। ਲੇਕਿਨ ਇਹ ਜਿਹੜੇ ਸੈਸ਼ਨ ਬੁਲਾਏ ਗਏ ਆ ਅੱਜ ਤੱਕ, ਉਹ ਸਾਰੇ ਦੇ ਸਾਰੇ ਉਹਨਾਂ ਵਿੱਚ ਕੀਤੀਆਂ ਗਈਆਂ ਗੱਲਾਂ, ਉਹਨਾਂ ਵਿੱਚ ਪਾਸ ਕੀਤੇ ਗਏ ਪ੍ਰਸਤਾਵ, ਉਹ ਅਜੇ ਜਿਉਂ ਦੇ ਤਿਉਂ ਜਿਹੜੇ ਆ ਉਹ ਕਾਇਮ ਆ, ਉਹਨਾਂ ਉੱਪਰ ਕੋਈ ਕਾਰਵਾਈ ਨਹੀਂ ਹੋ ਸਕੀ। ਹੁਣ ਇੱਥੇ ਗੱਲ ਪੁੱਛਣੀ ਬਣਦੀ ਆ ਕਿ ਕੇਂਦਰ ਸਰਕਾਰ ਕੋਲੋਂ ਜਿਹੜੀ 1600 ਕਰੋੜ ਰੁਪਏ ਦੀ ਰਾਸ਼ੀ ਜਿਹੜੀ ਆ ਉਹ ਸਿੱਧੀ ਹੜ੍ਹ ਪੀੜਤਾਂ ਨੂੰ ਮਿਲਣੀ ਆ, ਉਹਦਾ ਕ੍ਰਾਈਟੀਰੀਆ ਕੀ ਹੋਵੇਗਾ, ਕਿਸ ਤਰ੍ਹਾਂ ਕੱਲੇ ਕੱਲੇ ਪੀੜਤ ਪਰਿਵਾਰ ਕੋਲ ਕੇਂਦਰ ਸਰਕਾਰ ਦੀਆਂ ਟੀਮਾਂ ਪਹੁੰਚ ਕਰ ਸਕਣਗੀਆਂ ਜਾਂ ਉਹਨਾਂ ਦੀ ਨਿਸ਼ਾਨਦੇਹੀ ਕਰ ਸਕਣਗੀਆਂ, ਕਿਹੜੇ ਪੀੜਤ ਪਰਿਵਾਰ ਨੂੰ ਕਿੰਨਾ ਮੁਆਵਜ਼ਾ ਦਿੱਤਾ ਜਾਏਗਾ, ਇਹਦੇ ਬਾਰੇ ਜਾਣਕਾਰੀ ਕਿੱਥੋਂ ਪ੍ਰਾਪਤ ਕੀਤੀ ਜਾਵੇਗੀ? ਮੁੱਕਦੀ ਗੱਲ ਇਹ ਆ ਕਿ ਇਹ ਸਾਰੇ ਪ੍ਰੋਸੈਸ ਦੇ ਵਿੱਚ ਇੱਕ ਲੰਬਾ ਸਮਾਂ ਵੀ ਲੱਗ ਸਕਦਾ ਆ। ਲੇਕਿਨ ਸਾਡੀ ਜਾਣਕਾਰੀ ਦੇ ਅਨੁਸਾਰ, ਕਿਉਂਕਿ ਕੇਂਦਰ ਸਰਕਾਰ ਨੂੰ ਪੰਜਾਬ ਸਰਕਾਰ ਉੱਪਰ ਇਸ ਗੱਲ ਦਾ ਭਰੋਸਾ ਨਹੀਂ ਹੈ ਕਿ ਉਹ ਕੇਂਦਰ ਸਰਕਾਰ ਵੱਲੋਂ ਭੇਜੀ ਗਈ ਰਕਮ ਦਾ ਸਹੀ ਸਹੀ ਇਸਤੇਮਾਲ ਜਿਹੜਾ ਉਹ ਕਰ ਸਕਣਗੇ। ਸੋ ਇਸੇ ਹੀ ਸ਼ੱਕ ਦੀ ਵਜ੍ਹਾ ਦੇ ਨਾਲ ਉਹ ਜਿਹੜਾ ਸਿੱਧੀ ਤੌਰ ਦੇ ਉੱਤੇ ਕੇਂਦਰ ਸਰਕਾਰ ਨੇ ਹੜ੍ਹ ਪੀੜਤਾਂ ਤੱਕ ਆਪਣੀ ਮਦਦ ਜਿਹੜੀ ਆ ਉਹ ਪਹੁੰਚਾਉਣ ਦੇ ਯਤਨ ਕੀਤੇ ਜਾ ਰਹੇ ਆ। ਔਰ ਦੂਸਰੀ ਗੱਲ ਜਿਹੜੀ ਮੈਂ ਕਰਨੀ ਚਾਹੁੰਦਾ ਹਾਂ ਕਿ ਇਸ ਵੇਲੇ ਪੰਜਾਬ ਸਰਕਾਰ ਨੇ ਇੱਕ ਫੰਡ ਅਨਾਉਂਸ ਕੀਤਾ ਹੈ। ਉਹ ਫੰਡ ਦਾ ਨਾਂ ਰੱਖਿਆ ਜੀ ਚੜ੍ਹਦੀ ਕਲਾ ਫੰਡ, ਜਾਂ ਦੂਜੇ ਸ਼ਬਦਾਂ ਵਿੱਚ ਰੰਗਲਾ ਪੰਜਾਬ ਫੰਡ। ਇਸ ਫੰਡ ਦੇ ਉੱਤੇ ਲੋਕਾਂ ਨੂੰ ਦਾਨ ਲਈ ਕਹਿਣ ਦੇ ਲਈ ਸਾਡੇ ਮੁੱਖ ਮੰਤਰੀ ਸਾਹਿਬ ਹਰ ਰੋਜ਼ ਆਪਣੀਆਂ ਅਪੀਲਾਂ, ਦਲੀਲਾਂ ਦਿੰਦੇ ਆ ਰਹੇ ਆ ਔਰ ਇਹ ਨਹੀਂ ਪਤਾ ਲੱਗ ਸਕਿਆ ਕਿ ਅੱਜ ਤੱਕ ਇਸ ਫੰਡ ਦੇ ਵਿੱਚ ਕਿੰਨੀ ਰਕਮ ਜਿਹੜੀ ਆ ਉਹ ਦਾਨੀ ਸੱਜਣਾਂ ਨੇ ਜਮ੍ਹਾਂ ਕਰ ਦਿੱਤੀ ਆ। ਕਿਉਂਕਿ ਇਹ ਜਿਹੜਾ ਫੰਡ ਹੈ, ਇਹਦੇ ਲਈ ਇੱਕ ਗੱਲ ਇਹ ਵੀ ਜ਼ਰੂਰੀ ਆ ਕਿ ਇਸ ਫੰਡ ਸੰਬੰਧੀ ਕੋਈ RTI ਦੇ ਰਾਹੀਂ ਕੋਈ ਜਾਣਕਾਰੀ ਪ੍ਰਾਪਤ ਨਹੀਂ ਕਰ ਸਕਦਾ ਔਰ ਨਾ ਹੀ ਇਹ ਗੱਲ ਪੁੱਛ ਸਕਦਾ ਆ ਵੀ ਇੱਥੇ ਇਸ ਫੰਡ ਦੇ ਵਿੱਚ ਕਿੰਨਾ ਪੈਸਾ ਜਮ੍ਹਾਂ ਹੋਇਆ ਔਰ ਉਸ ਪੈਸੇ ਨੂੰ ਕਿਹੜੀ ਕਿਹੜੀ ਜਗ੍ਹਾ ਦੇ ਉੱਤੇ ਖਰਚ ਕੀਤਾ ਗਿਆ। ਇਹੋ ਜਿਹੀ ਜਾਣਕਾਰੀ ਉਹ ਕੋਈ ਵੀ ਬੰਦਾ ਪੰਜਾਬ ਵਾਸੀ ਪ੍ਰਾਪਤ ਨਹੀਂ ਕਰ ਸਕਦਾ। ਦੂਜੇ ਸ਼ਬਦਾਂ ਵਿੱਚ ਜੇ ਇਹ ਕਹਿਣਾ ਹੋਵੇ ਕਿ ਇਹ ਫੰਡ ਜਿਹੜਾ ਸਰਕਾਰ ਨੇ ਆਪਣੇ ਮਨ ਪਸੰਦੀ ਦੇ ਅਨੁਸਾਰ ਉਹਨੂੰ ਖਰਚ ਕਰਨ ਦਾ ਜਿਹੜਾ ਉਹ ਮਨ ਬਣਾ ਕੇ ਰੱਖਿਆ ਹੋਇਆ ਆ। ਹੁਣ ਸਰਕਾਰ ਉਸ ਫੰਡ ਨੂੰ ਵਰਤਦੀ ਵੀ ਆ ਕਿ ਨਹੀਂ ਵਰਤਦੀ, ਜਾਂ ਕੇਂਦਰ ਸਰਕਾਰ ਦੇ ਵਿੱਚ ਜਿਸ ਤਰ੍ਹਾਂ PM care fund ਹੈ, ਉਹਦੇ ਵਾਂਗੂ ਹੀ ਇਸ ਫੰਡ ਦਾ ਹਸ਼ਰ ਹੋਵੇਗਾ। ਹੁਣ ਕਿਉਂਕਿ ਪੰਜਾਬ ਸਰਕਾਰ ਦੇ ਉੱਪਰੋਂ ਪੰਜਾਬ ਦੇ ਲੋਕਾਂ ਦਾ ਵਿਸ਼ਵਾਸ ਜਿਹੜਾ ਉਹ ਲਗਭਗ ਖਤਮ ਹੋ ਚੁੱਕਾ ਹੈ, ਕਿਉਂਕਿ ਪਹਿਲਾਂ ਪੰਜਾਬ ਨੂੰ ਕੰਗਾਲ ਕਰਨ ਲਈ ਪੰਜਾਬ ਵਿੱਚ ਲੈਂਡ ਪੂਲਿੰਗ ਵਰਗੀਆਂ ਸਕੀਮਾਂ ਲਾਗੂ ਕਰਨ ਦੇ ਯਤਨ ਕੀਤੇ ਗਏ। ਹੁਣ ਪੰਜਾਬ ਸਰਕਾਰ ਵੱਲੋਂ ਪੰਚਾਇਤਾਂ ਦੀਆਂ ਜ਼ਮੀਨਾਂ ਔਰ ਸਰਕਾਰੀ ਇਮਾਰਤਾਂ ਨੂੰ ਵੇਚਣ ਦਾ ਪ੍ਰੋਗਰਾਮ ਬਣਾਇਆ ਜਾ ਰਿਹਾ ਆ ਔਰ ਕਈ ਥਾਵਾਂ ਤੇ ਬਣ ਵੀ ਚੁੱਕਾ ਆ। ਔਰ ਪੰਜਾਬ ਦੀਆਂ ਜਿੰਨੀਆਂ ਵੀ ਪੰਚਾਇਤਾਂ ਆ, ਉਹਨਾਂ ਪੰਚਾਇਤਾਂ ਕੋਲੋਂ 5% ਜਿੰਨਾ ਉਹਨਾਂ ਕੋਲ ਪੈਸਾ ਜਮ੍ਹਾਂ ਆ, ਉਹ 5% ਦੀ ਰਕਮ ਜਿਹੜੀ ਆ ਉਹਨਾਂ ਕੋਲੋਂ ਲਈ ਗਈ ਆ। ਹੁਣ ਆਪਾਂ ਸਾਰੇ ਇੱਕ ਸਮਾਜ ਵਿੱਚ ਰਹਿਣ ਵਾਲੇ ਲੋਕ ਆ, ਜੇਕਰ ਅਸੀਂ ਘਰ ਦੇ ਭਾਂਡੇ ਹੀ ਵੇਚਣੇ ਸ਼ੁਰੂ ਕਰ ਦਿੱਤੇ ਆਪਣੇ ਖਰਚਿਆਂ ਨੂੰ ਪੂਰਾ ਕਰਨ ਦੇ ਲਈ, ਤਾਂ ਸਾਡਾ ਘਰ ਜਿਹੜਾ ਉਹ ਕਿਸ ਤਰ੍ਹਾਂ ਖੁਸ਼ਹਾਲ ਹੋ ਸਕੇਗਾ? ਬਿਲਕੁਲ ਨਹੀਂ ਹੋ ਸਕੇਗਾ। ਕਿਉਂਕਿ ਅਕਸਰ ਇੱਕ ਪਰਿਵਾਰ ਦੇ ਜਿਹੜੇ ਨੌਜਵਾਨ ਮੁੰਡੇ ਹੁੰਦੇ ਆ, ਉਹ ਜਿਹੜੇ ਨਿਕੰਮੇ ਕਿਸਮ ਦੇ ਮੁੰਡੇ ਹੁੰਦੇ ਆ, ਤਾਂ ਉਹ ਘਰ ਦੀ ਜ਼ਮੀਨ ਜਾਇਦਾਦ ਵੇਚ ਕੇ ਉਹਨਾਂ ਉੱਪਰ ਐਸ਼ ਪ੍ਰਸਤੀ ਕਰਨ ਨੂੰ ਤਰਜੀਹ ਦਿੰਦੇ ਆ। ਹੁਣ ਚਾਹੀਦਾ ਤਾਂ ਇਹ ਸੀ ਪੰਜਾਬ ਸਰਕਾਰ ਨੂੰ ਖਜ਼ਾਨਾ ਭਰਨ ਦੇ ਲਈ ਆਪਣੇ ਵੱਲੋਂ ਕੀਤੇ ਜਾ ਰਹੇ ਜਿਹੜੇ ਫਜ਼ੂਲ ਖਰਚੇ ਆ, ਉਹਨਾਂ ਨੂੰ ਬੰਦ ਕੀਤਾ ਜਾਂਦਾ ਜਾਂ ਘਟਾ ਦਿੱਤਾ ਜਾਂਦਾ। ਹੁਣ ਦਿੱਲੀ ਤੋਂ ਆਉਣ ਵਾਲੇ ਜਿਹੜੇ ਧਾੜਵੀ ਲੋਕ ਆ, ਉਹਨਾਂ ਦੇ ਉੱਤੇ, ਉਹਨਾਂ ਦੇ ਐਸ਼ੋ ਆਰਾਮ ਉੱਪਰ, ਉਹਨਾਂ ਦੀ ਮੇਨਟੇਨੈਂਸ ਦੇ ਉੱਪਰ ਜਿੰਨਾ ਖਰਚ ਹੋ ਰਿਹਾ ਆ, ਉਹਦੀ ਆਊਟਪੁੱਟ ਤਾਂ ਕੋਈ ਨਹੀਂ। ਇਹ ਸਾਰੇ ਖਰਚੇ ਜਿਹੜੇ ਆ ਅਨਪ੍ਰੋਡਕਟਿਵ ਆ, ਕਿਉਂਕਿ ਇਹਨਾਂ ਤੋਂ ਫਾਇਦਾ ਹੋਣ ਵਾਲਾ ਕੋਈ ਇਹਦੇ ਵਿੱਚ ਦਿਖਾਈ ਨਹੀਂ ਦੇ ਰਿਹਾ। ਜਦ ਫਾਇਦਾ ਹੀ ਕੋਈ ਨਹੀਂ ਹੋਣਾ ਤੇ ਨੁਕਸਾਨ ਤੇ ਬਈ ਹੋਣਾ ਹੀ ਹੋਣਾ ਆ ਫਿਰ। ਔਰ ਚਾਹੀਦਾ ਤਾਂ ਪੰਜਾਬ ਸਰਕਾਰ ਨੂੰ, ਖਾਸ ਤੌਰ ਤੇ ਮੁੱਖ ਮੰਤਰੀ ਪੰਜਾਬ ਨੂੰ, ਕਿ ਉਹ ਆਪਣੇ ਨਾਲ ਜਿੰਨੇ ਵੀ 1000 ਦੇ ਕਰੀਬ ਕਰੀਬ ਦੱਸੇ ਜਾ ਰਹੇ ਆ ਸਿਕਿਉਰਿਟੀ ਕਰਮਚਾਰੀ, ਉਹਨਾਂ ਨੂੰ ਘਟਾ ਦਿੰਦੇ, ਤਾਂ ਕਿ ਉਹਨਾਂ ਉੱਪਰ ਸਿਕਿਉਰਿਟੀ ਦਾ ਖਰਚਾ ਜਿਹੜਾ ਇਸ ਵੇਲੇ ਆ ਰਿਹਾ ਆ, ਉਹਨੂੰ ਕੁਝ ਨਾ ਕੁਝ ਘਟਾ ਕੇ ਖਜ਼ਾਨੇ ਵਿੱਚ ਉਹ ਪੈਸਾ ਜਿਹੜਾ ਉਹ ਜਮ੍ਹਾਂ ਕੀਤਾ ਜਾ ਸਕਦਾ ਸੀ। ਲੇਕਿਨ ਇਹ ਖਰਚੇ ਘਟਾਉਣ ਵੱਲ ਕਿਸੇ ਨੇ ਆਪਣਾ ਜਾਂ ਤਾਂ ਧਿਆਨ ਨਹੀਂ ਦਿੱਤਾ, ਜਾਂ ਕੋਈ ਧਿਆਨ ਦੇਣ ਦੇ ਕਾਬਲ ਨਹੀਂ ਸਮਝਿਆ, ਜਾਂ ਉਹਨਾਂ ਨੇ ਇਸ ਗੱਲ ਦੀ ਜ਼ਰੂਰਤ ਨਹੀਂ ਸਮਝੀ ਕਿ ਪੰਜਾਬ ਦੇ ਜਿਹੜੇ ਖਜ਼ਾਨੇ ਆ ਜਾਂ ਖਜ਼ਾਨਾ ਆ, ਉਹਨਾਂ ਨੂੰ ਭਰਨ ਦੇ ਲਈ ਘੱਟੋ ਘੱਟ ਉਹਨਾਂ ਵੱਲੋਂ ਕੀਤੇ ਜਾਰੀ ਫਜ਼ੂਲ ਖਰਚੀ ਨੂੰ ਜਾਂ ਤਾਂ ਬੰਦ ਕੀਤਾ ਜਾਵੇ ਔਰ ਜਾਂ ਹੀ ਉਹਨਾਂ ਨੂੰ ਘਟਾ ਦਿੱਤਾ ਜਾਵੇ। ਲੇਕਿਨ ਇਸ ਦੇ ਉਲਟ ਘਟਾਉਣਾ ਤਾਂ ਇੱਕ ਪਾਸੇ, ਪੰਜਾਬ ਸਰਕਾਰ ਵੱਲੋਂ ਕਰੋੜਾਂ ਰੁਪਏ ਦਾ ਖਰਚਾ ਇਸ਼ਤਿਹਾਰਬਾਜ਼ੀ ਉੱਪਰ ਖਰਚ ਕੀਤਾ ਜਾ ਰਿਹਾ। ਉਹ ਇੱਥੋਂ ਪੰਜਾਬ ਦੀ ਗੱਲ ਛੱਡੋ, ਦੂਸਰੇ ਸੂਬਿਆਂ ਵਿੱਚ ਵੀ ਜਾ ਕੇ ਪੰਜਾਬ ਵੱਲੋਂ ਇਸ਼ਤਿਹਾਰਬਾਜ਼ੀ ਕੀਤੀ ਜਾ ਰਹੀ ਆ, ਜਿਹਦੇ ਉੱਪਰ ਕੀਤਾ ਜਾਣ ਵਾਲਾ ਖਰਚ ਉਹ ਕੋਈ ਬੇਮਾਇਨਾ ਨਹੀਂ ਰੱਖਦਾ, ਕਿਉਂਕਿ ਉਸ ਐਡਵਰਟਾਈਜ਼ਮੈਂਟ ਦਾ ਪੰਜਾਬ ਦੇ ਲੋਕਾਂ ਨੂੰ, ਪੰਜਾਬ ਸਰਕਾਰ ਨੂੰ ਕੋਈ ਫਾਇਦਾ ਹੋਣ ਵਾਲਾ ਨਹੀਂ। ਲੇਕਿਨ ਜੇ ਫਾਇਦਾ ਉਹਦੇ ਵਿੱਚ ਹੁੰਦਾ ਆ ਜਾਂ ਹੋਇਆ ਆ, ਉਹ ਕੇਵਲ ਤੇ ਕੇਵਲ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਤੇ ਉਹਨਾਂ ਦੇ ਸਾਥੀਆਂ ਨੂੰ ਹੀ ਉਹ ਬਾਹਰ ਸਟੇਟਾਂ ਦੇ ਵਿੱਚ ਕੀਤੀ ਗਈ ਇਸ਼ਤਿਹਾਰਬਾਜ਼ੀ ਦਾ ਕੋਈ ਫਾਇਦਾ ਹੋਇਆ ਹੋਵੇਗਾ। ਹੁਣ ਜਿਹੜੀ ਇਹਦੇ ਵਿੱਚ ਆਪਣੇ ਖਰਚਿਆਂ ਨੂੰ ਘਟਾਉਣ ਵਾਲੀ ਗੱਲ ਹੈ, ਪੰਜਾਬ ਅਸੈਂਬਲੀ ਦੇ ਵਿੱਚ ਆਪੋਜੀਸ਼ਨ ਪਾਰਟੀ ਨੇ ਆਪਣਾ ਇਹ ਖਦਸ਼ਾ ਪ੍ਰਗਟ ਕੀਤਾ ਆ ਕਿ ਇਹ ਪੰਜਾਬ ਸਰਕਾਰ ਵੱਲੋਂ ਜਿਹੜਾ ਇਹ ਫੰਡ, ਚੜ੍ਹਦੀ ਕਲਾ ਫੰਡ ਕਹਿ ਲਓ ਜਾਂ ਇਹਨੂੰ ਰੰਗਲਾ ਪੰਜਾਬ ਫੰਡ ਕਹਿ ਲਓ, ਉਹਦੀ ਦੁਰਵਰਤੋਂ ਕੀਤੀ ਜਾਵੇਗੀ ਔਰ ਇਹਦੇ ਉੱਪਰ ਇਸ ਫੰਡ ਨੂੰ ਸਹੀ ਅਰਥਾਂ ਵਿੱਚ ਨਹੀਂ ਜਾਣ ਦਿੱਤਾ ਜਾਵੇਗਾ। ਇਹੋ ਜਿਹਾ ਤੌਖਲਾ ਆਪੋਜੀਸ਼ਨ ਪਾਰਟੀਆਂ ਵੱਲੋਂ ਵੀ ਪ੍ਰਗਟ ਕੀਤਾ ਜਾ ਰਿਹਾ ਆ ਔਰ ਪੰਜਾਬ ਦੇ ਲੋਕਾਂ ਦੀ ਬਹੁਸੰਮਤੀ ਵੱਲੋਂ ਵੀ ਅਜਿਹਾ ਖਦਸ਼ਾ ਜਿਹੜਾ ਉਹ ਪ੍ਰਗਟ ਕੀਤਾ ਜਾ ਰਿਹਾ ਆ। ਹੁਣ ਦੇਖਣਾ ਇਹ ਆ ਵੀ ਇਸ ਫੰਡ ਦੀ ਵਰਤੋਂ ਜਿਹੜੀ ਆ ਕਿੱਥੇ ਔਰ ਕਿਸ ਤਰ੍ਹਾਂ ਸਹੀ ਤਰੀਕੇ ਦੇ ਨਾਲ ਹੋਵੇਗੀ, ਇਹ ਗੱਲ ਦਾ ਫੈਸਲਾ ਅਜੇ ਹੋਣਾ ਬਾਕੀ ਆ, ਕਿਉਂਕਿ ਇਹ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਤੋਂ ਦੇਖ ਕੇ ਇਹ ਅੰਦਾਜ਼ਾ ਲਾਇਆ ਜਾ ਸਕਦਾ ਆ ਕਿ ਜਿਹੜਾ ਫੰਡ ਪੰਜਾਬ ਸਰਕਾਰ ਨੇ ਚੜ੍ਹਦੀ ਕਲਾ ਫੰਡ ਦੇ ਨਾਂ ਨਾਲ ਸ਼ੁਰੂ ਕੀਤਾ ਸੀ ਔਰ ਉਸ ਫੰਡ ਦੇ ਨਾਲ ਪੰਜਾਬ ਦੇ ਹੜ੍ਹ ਪੀੜਤਾਂ ਨੂੰ ਕਿੰਨਾ ਕੁ ਫਾਇਦਾ ਹੋਇਆ ਆ ਜਾਂ ਕਿੰਨਾ ਕੁ ਫਾਇਦਾ ਨਹੀਂ ਹੋਇਆ। ਹੁਣ ਆਪਾਂ ਅਗਲੀ ਗੱਲ ਜਿਹੜੀ ਉਹ ਕਰਨ ਜਾ ਰਹੇ ਹਾਂ, ਉਹ ਹੈ ਪੰਜਾਬ ਦੇ ਵਿੱਚ ਜਿਹੜੇ ਪ੍ਰਵਾਸੀ ਲੋਕ ਆਏ ਆ ਦੂਸਰੇ ਸੂਬਿਆਂ ਦੇ ਵਿੱਚੋਂ, ਉਹਨਾਂ ਵਿੱਚੋਂ ਬਹੁਤ ਸਾਰਿਆਂ ਨੇ ਜਿਹੜੀਆਂ ਜਾਅਲੀ ਆਈਡੀਜ਼ ਜਾਂ ਆਧਾਰ ਕਾਰਡ ਬਣਾਏ ਆ, ਪਤਾ ਨਹੀਂ ਪੰਜਾਬ ਸਰਕਾਰ ਜਾਂ ਪੁਲਿਸ ਦਾ ਡਿਪਾਰਟਮੈਂਟ ਜਿਹੜਾ ਆ ਅਜਿਹੇ ਲੋਕਾਂ ਉੱਪਰ ਕੋਈ ਕਾਰਵਾਈ ਕਿਉਂ ਨਹੀਂ ਕਰਦਾ। ਔਰ ਪਿੱਛੇ ਜਿਹੇ ਇਸ ਪ੍ਰਵਾਸੀ ਪੰਜਾਬੀਆਂ ਦੇ ਕੁਝ ਗੁੰਡਿਆਂ ਨੇ, ਵਡਾਲਾ ਪਿੰਡ ਪੈਂਦਾ ਆ ਇੱਕ ਜਲੰਧਰ ਦੇ ਬਾਹਰ ਬਾਹਰ ਜਾ ਕੇ, ਔਰ ਉਸ ਵਡਾਲੇ ਪਿੰਡ ਦੇ ਉੱਪਰ ਇਕੱਠੇ ਹੋ ਕੇ ਪਿੰਡ ਦੇ ਲੋਕਾਂ ਉੱਪਰ ਹਮਲਾ ਕਰ ਦਿੱਤਾ। ਉੱਥੇ ਲੋਕਾਂ ਦੀ ਵੱਢ ਟੁੱਕ ਹੋਈ। ਔਰ ਜਿਸ ਵੀਡੀਓ ਨੂੰ ਮੈਂ ਇਹ ਹਮਲਾ ਹੁੰਦਿਆਂ ਦੇਖਿਆ ਆ, ਉਸ ਵੀਡੀਓ ਦੇ ਵਿੱਚ, ਉਹਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਸੀ ਕਿ ਪੰਜਾਬ ਪੁਲਿਸ ਦੇ ਇਹੋ ਜਿਹੇ ਕੰਮਾਂ ਨੂੰ ਰੋਕਣ ਦਾ ਜਿਹੜਾ ਕੰਮ ਹੈ ਪੰਜਾਬ ਪੁਲਿਸ ਦਾ, ਉਹਦੇ ਵਿੱਚ ਪੁਲਿਸ ਦੇ ਅਧਿਕਾਰੀ ਜਿਹੜੇ ਆ ਉਹ ਸਫਲ ਨਹੀਂ ਹੋ ਸਕੇ। ਔਰ ਜਿਹੜੇ ਹਮਲਾਵਰ ਲੋਕ ਸੀਗੇ, ਉਹ ਹਮਲੇ ਕਰਕੇ ਆਪੋ ਆਪਣੀਆਂ ਥਾਵਾਂ ਤੇ ਵਾਪਸ ਚਲੇ ਗਏ ਆ। ਔਰ ਇਹ ਵੀ ਨਹੀਂ ਪਤਾ ਲੱਗ ਸਕਿਆ ਉਹ ਕਿਹੜੇ ਸਟੇਟ ਵਿੱਚੋਂ ਆਏ ਸੀ ਜਾਂ ਕਿਹੜੇ ਸਟੇਟ ਵਿੱਚੋਂ ਨੂੰ ਉਹ ਬਿਲੋਂਗ ਕਰਦੇ ਸੀਗੇ। ਹੁਣ ਜਿੱਥੇ law and order the situation ਇਹੋ ਜਿਹੀ ਬਣੀ ਹੋਵੇ ਕਿ ਇੱਥੇ ਕਿਸੇ ਵੀ ਆਦਮੀ ਦਾ ਘਰ ਤੋਂ ਬਾਹਰ ਨਿਕਲਣਾ ਮੁਸ਼ਕਲ ਹੋਵੇ, ਤਾਂ ਉੱਥੇ ਦੀ ਅਜਿਹੀ ਡਰ ਤੇ ਸਹਿਮ ਵਾਲੀ ਜ਼ਿੰਦਗੀ ਦਾ ਕੋਈ ਫਾਇਦਾ ਨਹੀਂ, ਕਿਉਂਕਿ ਇਹ ਕੰਮ ਸਰਕਾਰਾਂ ਦੇ ਹੁੰਦੇ ਆ ਕਿ ਉਹ ਲੋਕਾਂ ਦੀ ਇੱਜ਼ਤ, ਜਾਨ ਮਾਲ ਦੀ ਰਾਖੀ ਉਹ ਖੁਦ ਕਰੇ। ਲੇਕਿਨ ਪੰਜਾਬ ਵਿੱਚ ਤਾਂ ਸਰਕਾਰ ਬਿਲਕੁਲ ਲੋਕਾਂ ਦੀ ਰੱਖਿਆ ਕਰਨ ਦੇ ਵਿੱਚ ਨਾਕਾਮ ਰਹੀ ਆ, ਜਿਹਦੇ ਲਈ ਲੋਕ ਜਿਹੜੇ ਆ ਪੰਜਾਬ ਸਰਕਾਰ ਨੂੰ ਕੋਸ ਰਹੇ ਆ ਔਰ ਅੱਗੇ ਵਾਸਤੇ ਇਸ ਪਾਰਟੀ ਨੂੰ ਸਹਾਇਤਾ ਕਰਨ ਤੋਂ ਵੀ ਆਪਣੀ ਵਚਨਬੱਧਤਾ ਨੂੰ ਦੁਹਰਾ ਰਹੇ ਆ। ਹੁਣ ਦੇਖਣਾ ਇਹ ਆ ਕਿ ਇਹ ਜਿਹੜਾ ਪੰਜਾਬ ਦੇ ਸਿਚੁਏਸ਼ਨ ਇਸ ਵੇਲੇ ਬਣੀ ਹੋਈ ਆ, ਔਰ ਹਰ ਰੋਜ਼ ਵੱਢ ਟੁੱਕ ਹੋ ਰਹੀ ਆ, ਕਿਤੇ ਨਾ ਕਿਤੇ ਮਾਰਾ ਮਾਰੀ ਹੋ ਰਹੀ ਆ, ਔਰ ਝੁੰਡਾਂ ਦੇ ਝੁੰਡ ਇੱਕ ਦੂਸਰੇ ਤੇ ਹਮਲੇ ਕਰ ਰਹੇ ਆ। ਇਹ ਸਾਰੇ ਵਾਤਾਵਰਣ ਨੂੰ ਕੀ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਜਿਹੜੀ ਆ ਉਹ ਰੋਕ ਸਕੇਗੀ ਜਾਂ ਨਹੀਂ ਰੋਕ ਸਕੇਗੀ, ਜਾਂ ਇਹੋ ਜਿਹੇ ਹਾਲਾਤ ਹੀ ਬਣੇ ਰਹਿਣਗੇ, ਇਹ ਅਜੇ ਦੇਖਣਾ ਬਾਕੀ ਹੈ। ਔਰ ਪਿਛਲੇ ਕਿਸੇ ਸੈਸ਼ਨ ਦੇ ਵਿੱਚ ਇੱਕ ਵਿਚਾਰ ਕੀਤਾ ਗਿਆ ਸੀ ਕਿ ਪੰਜਾਬ ਦੇ ਵਿੱਚੋਂ ਗੈਰ ਕਾਨੂੰਨੀ ਜਿਹੜੀ ਨਸ਼ਿਆਂ ਦੀ ਤਸਕਰੀ ਆ, ਉਹਨੂੰ ਰੋਕਿਆ ਜਾਵੇ। ਔਰ ਇਹਦੇ ਲਈ ਪੰਜਾਬ ਸਰਕਾਰ ਵੱਲੋਂ ਬੜੀ ਤਗੜੇ ਹੋ ਕੇ ਮੁਹਿੰਮ ਵੀ ਚਲਾਈ ਗਈ, ਉਹਦੇ ਉੱਪਰ ਖਰਚਾ ਵੀ ਕੀਤਾ ਜਾ ਰਿਹਾ ਆ, ਲੇਕਿਨ ਫਿਰ ਵੀ ਜਿਹੜੇ ਨਸ਼ੇ ਛੁਡਾਉਣ ਦਾ ਕੰਮ ਹੈ, ਉਹਦੇ ਵਿੱਚ ਜੇ ਤੁਸੀਂ ਮੈਨੂੰ ਪੁੱਛੋ ਤਾਂ 1% ਦੀ ਵੀ ਪ੍ਰਾਪਤੀ ਅਜੇ ਤੱਕ ਨਹੀਂ ਹੋ ਸਕੀ। ਬੇਸ਼ੱਕ 31 ਮਈ ਦਾ ਟੀਚਾ ਪੰਜਾਬ ਸਰਕਾਰ ਨੇ ਮਿੱਥਿਆ ਸੀ ਕਿ 31 ਮਈ ਤੱਕ ਪੰਜਾਬ ਵਿੱਚੋਂ ਗੈਰ ਕਾਨੂੰਨੀ ਨਸ਼ਿਆਂ ਦਾ ਖਾਤਮਾ ਕਰ ਦਿੱਤਾ ਜਾਵੇਗਾ, ਲੇਕਿਨ ਅਜੇ ਤੱਕ ਵੀ ਕੁਝ ਨਹੀਂ ਇਸ ਪਾਸੇ ਹੋ ਸਕਿਆ, ਕਿਉਂਕਿ ਨਸ਼ਿਆਂ ਦੀ ਜਿਹੜੀ ਸਪਲਾਈ ਆ, ਉਹਦੇ ਅਨੁਸਾਰ ਹਰ ਰੋਜ਼ ਕਿਤੇ ਨਾ ਕਿਤੇ ਬੜੀ ਵੱਡੀ ਮਾਤਰਾ ਵਿੱਚ ਪੰਜਾਬ ਪੁਲਿਸ ਵੱਲੋਂ ਨਸ਼ਿਆਂ ਦੀ ਤਸਕਰੀ ਕਰਨ ਵਾਲੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ। ਜੇਕਰ ਨਸ਼ਿਆਂ ਦੀ ਸਪਲਾਈ ਜਿਹੜੀ ਆ ਉਹ ਬੰਦ ਹੋਣ ਦਾ ਨਾਮ ਨਹੀਂ ਲੈ ਰਹੀ, ਤਾਂ ਨਸ਼ਿਆਂ ਦਾ ਜਿਹੜੀ ਕੰਜ਼ੰਪਸ਼ਨ ਹੋਣੀ ਆ ਅੱਗੇ, ਜਿਨ ਨਸ਼ੇ ਨੂੰ ਪੰਜਾਬ ਦੇ ਲੋਕਾਂ ਨੇ ਵਰਤਣਾ ਆ, ਤਾਂ ਉਹਦੇ ਵਿੱਚ ਕਿਸ ਤਰ੍ਹਾਂ ਕੋਈ ਸੁਧਾਰ ਜਿਹੜਾ ਉਹ ਹੋ ਸਕਦਾ ਆ? ਅਜੇ ਜੇ ਦੂਜੇ ਸਪਸ਼ਟ ਸ਼ਬਦਾਂ ਵਿੱਚ ਕਹਿਣਾ ਹੋਵੇ ਕਿ ਪੰਜਾਬ ਵਿੱਚੋਂ ਨਸ਼ਿਆਂ ਦਾ ਖਾਤਮਾ ਕਰਨ ਦੇ ਲਈ ਜਿਹੜੀ ਮੁਹਿੰਮ ਸ਼ੁਰੂ ਕੀਤੀ ਗਈ ਸੀ, ਉਹਦੇ ਵਿੱਚ ਹੋਣ ਵਾਲੀ ਪ੍ਰਾਪਤੀ ਇਸ ਵੇਲੇ ਜ਼ੀਰੋ ਹੀ ਕਹੀ ਜਾ ਸਕਦੀ ਆ। ਅਸੀਂ ਤਾਂ ਇੱਕ ਦੁਆ ਹੀ ਕਰ ਸਕਦੇ ਹਾਂ ਕਿ ਆਉਣ ਵਾਲੇ ਦਿਨਾਂ ਵਿੱਚ ਪੰਜਾਬ ਵਿੱਚੋਂ ਨਸ਼ਿਆਂ ਦੀ ਜਿਹੜੀ ਬਿਮਾਰੀ ਆ ਉਹ ਜਲਦੀ ਤੋਂ ਜਲਦੀ ਖਤਮ ਹੋਵੇ ਔਰ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਦਾ ਖਾਤਮਾ ਕਰਕੇ ਬਚਾਇਆ ਜਾ ਸਕੇ। Thank you very much.